ਕੋਈ ਇਤਨਾ ਸੁਖਿਆਰਾ ਹੈ ਇਤਨਾ ਸੁਖਿਆਰਾ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਵਾਹਿਗੁਰੂ ਮੰਤਰ ਨਹੀਂ ਜਪ ਸਕਦਾ ਕੋਈ ਦੁੱਖ ਕਰਕੇ ਇਤਨਾ ਬੇਚੈਨ ਹੈ ਇਤਨਾ ਬੇਚੈਨ ਹੈ ਨਹੀਂ ਜਪ ਕਰ ਸਕਦਾ ਮਨ ਵਿੱਚੋਂ ਸਾਰੀ ਬੁਰਾਈ ਨਿਕਲ ਗਈ ਤਨ ਦੇ ਵਿੱਚੋਂ ਸਾਰੀ ਬੁਰੀ ਕਰਤ ਨਿਕਲ ਗਈ ਐਸਾ ਕਿਉਂ ਸੁਣੀ ਹੈ ਸੁਣੀ ਹੈ ਦੁੱਖ ਪਾਪ ਦਾ ਸੁਣਨ ਕਰਕੇ ਪਰਮਾਤਮਾ ਦਾ ਨਾਮ ਸੁਣਨ ਕਰਕੇ ਤਰਕ ਖੜੀ ਹੋਵੇਗੀ ਬੜਾ ਕੀਰਤਨ ਸੁਣਿਆ ਬੜੀ ਕਥਾ ਸੁਣੀ ਹੈ ਬੜੀ ਬਾਣੀ ਸੁਣੀ ਹੈ ਨਾ ਪਾਪ ਮਿਟਿਆ ਪਾਪ ਨਹੀਂ ਮਿਟਿਆ ਕਿਉਂਕਿ ਦੁੱਖ ਹੀ ਆ ਤੋ ਦੁੱਖ ਪੈਦਾ ਹੋ ਰਿਹਾ ਹੈ ਪਾਪ ਤਾਂ ਦੁੱਖ ਦਾ ਬੀਜ ਪਾਪ ਹੈ ਔਰ ਦੁੱਖ ਫਲ ਹੈ ਸੁਖ ਫਲ ਹੈ ਅਗਰ ਦੁੱਖ ਸੁਖ ਫਲ ਹੈ ਤਾਂ ਫਿਰ ਜ਼ਰੂਰ ਇਸ ਦਾ ਕੋਈ ਬੀਜ ਹੈ ਬਿਨਾ ਬੀਜ ਤੋਂ ਫਲ ਕਿੱਥੇ ਦੁੱਖ ਸੁਖ ਫਲ ਹੈ ਕਰਮ ਬੀਜ ਹੈ ਇੱਕ ਬੀਜ ਮਨੁੱਖ ਜ਼ਮੀਨ ਦੇ ਵਿੱਚ ਬੋਂਦਾ ਹੈ ਧਰਤੀ ਦੇ ਵਿੱਚ ਬੋਂਦਾ ਹੈ ਧਰਤੀ ਦਾ ਬੋਇਆ ਹੋਇਆ ਬੀਜ ਐਸਾ ਵੀ ਹੋ ਸਕਦਾ ਹੈ ਮੈਂ ਮੈਂ ਬੀਜਿਆ ਖਾ ਕੋਈ ਹੋਰ ਰਿਹਾ ਹੈ ਦਰਖਤ ਮੈਂ ਲਾਇਆ ਹੈ ਛਾਂ ਤਲੇ ਕੋਈ ਹੋਰ ਬੈਠਾ ਹੈ ਦੇ ਫਲ ਕੋਈ ਹੋਰ ਖਾ ਰਿਹਾ ਹੈ ਪਰ ਜੀਵਨ ਦੀ ਧਰਤੀ ਦੇ ਜੋ ਮਨੁ ਕਰਮ ਦਾ ਬੀਜ ਬੋਂਦਾ ਹੈ ਉਹ ਆਪ ਹੀ ਖਾਣਾ ਪੈਂਦਾ ਹੈ ਆਪ ਬੀਜ ਆਪੇ ਹੀ ਖਾ ਉਹ ਦੂਜਾ ਨਹੀਂ ਖਾ ਸਕਦਾ ਮੈਂ ਬੀਜਿਆ ਮੇਰਾ ਪੁੱਤਰ ਉਹ ਨਹੀਂ ਖਾ ਸਕਦਾ ਮੈਂ ਬੀਜਿਆ ਮੇਰਾ ਪਿਤਾ ਉਹ ਨਹੀਂ ਖਾ ਸਕਦਾ ਇਹੀ ਕਾਰਨ ਹੈ ਸਾਰੀ ਦੁਨੀਆ ਵਿੱਚ ਧਨ ਵਧਦਾ ਜਾ ਰਿਹਾ ਹੈ ਧਰਮ ਘਟਦਾ ਜਾ ਰਿਹਾ ਹੈ ਪਿਓ ਦਾ ਧਨ ਪੁੱਤਰ ਦਾ ਧਨ ਹੋ ਸਕਦਾ ਹੈ ਪਰ ਪਿਓ ਦਾ ਧਰਮ ਪੁੱਤਰ ਦਾ ਧਰਮ ਨਹੀਂ ਹੋ ਸਕਦਾ ਪਤੀ ਦਾ ਧਨ ਪਤਨੀ ਦਾ ਹੋ ਸਕਦਾ ਹੈ ਪਰ ਪਤੀ ਦਾ ਜਪਿਆ ਹੋਇਆ ਨਾਮ ਤੇ ਨਾਮ ਦਾ ਰਸ ਪਤਨੀ ਦਾ ਨਹੀਂ ਹੋ ਸਕਦਾ ਇਸ ਸੰਬੰਧ ਵਿੱਚ ਮੈਂ ਕਈ ਦਫਾ ਆਪਣਾ ਜ਼ਿਕਰ ਕੀਤਾ ਹੈ ਇਤਿਹਾਸਿਕ ਤੱਥ ਤੁਹਾਡੇ ਸਾਹਮਣੇ ਰੱਖਦੇ ਆਂ। ਧੰਗੁਰੂ ਰਾਮਦਾਸ ਜੀ ਮਹਾਰਾਜ ਵਕਤ ਦੇ ਅਵਤਾਰੀ ਪੁਰਸ਼ ਨੇ ਗੁਰਨਾਨਕ ਦੀ ਗੱਦੀ ਦੇ ਵਾਰਿਸ। ਉਹਨਾਂ ਦਾ ਵੱਡਾ ਸਹਬਜ਼ਾਦਾ ਪ੍ਰਿਥੀ ਚੰਦ ساری ਜ਼ਿੰਦਗੀ ਗੁਰੂ ਰਾਮਦਾਸ ਜੀ ਨਾਲ ਝਗੜਦਾ ਰਿਹਾ। ਫਿਰ ਬਾਅਦ ਦੇ ਚ ਆਪਣੇ ਛੋਟੇ ਬਰਾਦਾ ਗੁਰੂ ਅਰਜਨ ਦੇਵ ਜੀ ਨਾਲ ਝਗੜਦਾ ਰਿਹਾ। ਬਾਈ ਗੁਰਦਾਸ ਜੀ ਨੂੰ ਮੀਣਾ ਆਖਣਾ ਪਿਆ ਮੀਣਾ ਹੋਇਆ ਪ੍ਰਥੀਆ ਕਰ ਕਰ ਢੇਡਕ ਬਰਲ ਚਲਾਇਆ ਔਰ ਜਦ ਬਾਰ ਬਾਰ ਝਗੜਾ ਕਰਦਾ ਸੀ ਗੁਰੂ ਰਾਮਦਾਸ ਜੀ ਮਹਾਰਾਜ ਨਾਲ ਸਤਿਗੁਰੂ ਸਮਝਾਉਂਦੇ ਸਨ ਨਹੀਂ ਸਮਝਿਆ ਗੁਰੂ ਰਾਮਦਾਸ ਜੀ ਦਾ ਇੱਕ ਸ਼ਬਦ ਵੀ ਹੈ ਕਾਹੇ ਪੂਤ ਝਗਰਤ ਹੋ ਸੰਗ ਬਾਪ ਜਿਨ ਕੇ ਜਨੇ ਬਢੀਰੇ ਤੁਮ ਹੋ ਤਿੰਨ ਸਿਉ ਝਗਰਤ ਪਾਪ ਗੁਰੂ ਰਾਮਦਾਸ ਇਹ ਤੇ ਪਾਪ ਹੈ ਤੂੰ ਕਰਦਾ ਇੱਕ ਵਕਤ ਦਾ ਅਵਤਾਰੀ ਪੁਰਸ਼ ਔਰ ਇੱਕ ਉਸੇ ਹੀ ਅਵਤਾਰ ਨਾਲ ਆਪਣੇ ਪਿਤਾ ਨਾਲ ਹੀ ਝਗੜਦਾ ਹੈ ਪਿਤਾ ਦੀ ਦੌਲਤ ਧਰਮ ਦੀ ਦੌਲਤ ਵਸੀਅਤ ਵਿੱਚ ਪੁੱਤਰ ਨੂੰ ਨਹੀਂ ਦਿੱਤੀ ਜਾ ਸਕਦੀ ਅਗਰ ਐਸਾ ਹੁੰਦਾ ਤੇ ਗੁਰਗੱਦੀ ਤੇ ਗੁਰਨਾਮਿਕ ਸ੍ਰੀ ਚੰਦ ਨੂੰ ਬਿਠਾਉਂਦੇ ਲਖਮੀ ਦਾਸ ਨੂੰ ਬਿਠਾਉਂਦੇ ਲੈਣੇ ਨੂੰ ਬਿਠਾਣ ਦੀ ਲੋੜ ਹੀ ਨਹੀਂ ਸੀ ਆਪਣੀ ਸੰਤਾਨ ਮੌਜੂਦ ਸੀ ਤੇ ਲੈਣੇ ਨੂੰ ਚੁੜਨ ਦੀ ਕੀ ਲੋੜ ਸੀ ਗੁਰੂ ਅਮਰਦਾਸ ਜੀ ਮਹਾਰਾਜ ਆਪਣੇ ਬੱਚਿਆਂ ਨੂੰ ਬਿਠਾ ਸਕਦੇ ਸਨ ਨਹੀਂ ਜੇ ਵੀ ਮੈਂ ਅਰਸ਼ ਕਰਦੇ ਪ੍ਰਹਿਲਾਦ ਧਾਰਮਕ ਹੈ ਰੱਬੀ ਰਸ ਨਾਲ ਭਿਜਿਆ ਹੋਇਆ ਉਸ ਦਾ ਹਿਰਦਾ ਸਵਾਸ ਸਵਾਸ ਨਾਮ ਜਪਣ ਵਾਲਾ ਔਰ ਗੁਰੂ ਗ੍ਰੰਥ ਸਾਹਿਬ ਤੋਂ ਪੁੱਛੋ ਨਾਮ ਕਿਵੇਂ ਜਪੀਏ ਤੋ ਕਬੀਰ ਕਹਿੰਦੇ ਨੇ ਰਾਮ ਜਪੋ ਜੀ ਐਸੇ ਐਸੇ ਧਰੂਪ ਰਹਿਲਾਦ ਜਪਿਓ ਹਰ ਜੈਸੇ ਐ 70 80 ਸਾਲ ਦੇ ਬੁੱਢੇ ਰੱਬ ਦਾ ਨਾਮ ਇੰਜ ਜਪ ਜਿਵੇਂ 5 ਸਾਲ ਦੇ ਬੱਚੇ ਪ੍ਰਹਿਲਾਦ ਨੇ ਜਪਿਆ ਦਰੋਹ ਨੇ ਜਪਿਆ ਕਮਾਲ ਇਸ ਬੱਚੇ ਤੋਂ ਪ੍ਰੇਰਣਾ ਲਈ ਹੈ ਔਰ 5 ਸਾਲ ਦੇ ਬੱਚੇ ਕਬੀਰ ਕਹਿੰਦੇ ਨੇ ਇੰਜ ਜਪ ਜਿਵੇਂ ਧਰੂ ਨੇ ਜਪਿਆ ਹੈ ਇਸ ਤਰ੍ਹਾਂ ਜਪ ਜਿਵੇਂ ਪ੍ਰਹਿਲਾਦ ਨੇ ਜਪਿਆ ਹੈ ਪ੍ਰਹਿਲਾਦ ਦੀ ਬੜੀ ਕੋਸ਼ਿਸ਼ ਇਹ ਜੋ ਰੱਬੇ ਰਸ ਮੇਰੇ ਕੋਲੇ ਮੇਰੇ ਪਿਉ ਕੋਲ ਵੀ ਹੋਵੇ ਤਾਂ ਪਿਉ ਕੋਲ ਨਹੀਂ ਸੀ ਪਿਉ ਹਰਨਾਕਸ਼ ਦੁਸ਼ਟ ਪੁੱਤਰ ਵਕਤ ਦਾ ਸੱਜਣ ਭਗਤ ਪਿਤਾ ਦੁਸ਼ਟ لیکن پتر بھگت ہے یہ وہ دولت ہے ونڈی نہیں جا سکتی پرہنا دیتی جا سکتی اگر ونڈی بھی جا سکتی تو دنیا چ اکوئی అవتار دی لوڑ سی اتنے అవتاراں دی لوڑ نہیں سی اے میں عرض کر دیاں اکوئی అవتار نے جگت دی جھولی چ پا دینا سی تے اگوں لوکی دوجیاں دی جھولی چ پا دیندے نہیں ਇਸ ਵਾਸਤੇ ਇੱਕ ਆਲਮ ਕਹਿੰਦਾ ਹਜ਼ਾਰੋਂ ਖਿਜਰ ਪੈਦਾ ਕਰ ਚੁੱਕੀ ਹੈ نسل ਆਦਮ ਕੀ ਇਹ ਸਭ ਤਸلیم ਲੇਕਿਨ ਆਦਮੀ ਅੱਜ ਤੱਕ ਭਟਕਦਾ ਹੈ ਹਜ਼ਾਰਾਂ અવਤਾਰ ਆ ਚੁਕੇ ਨੇ ਲੇਕਿਨ ਮਨੁੱਖ ਤੇ ਅਜ ਵੀ ਭਟਕ ਰਿਹਾ ਹੈ ਬੰਦੇ ਦੇ ਪੱਲੇ ਤੇ ਅਜ ਵੀ ਧਰਮ ਕੋਈ ਨਹੀਂ ਆਪ ਦੀ ਗਿਆਤ ਲਈ ਅਰਜ਼ ਕਰਾਂ ਵਾਕਈ ਜਿਨ੍ਹਾਂ ਕੋਲ ਰੱਬੀ ਰਸ ਹੈ उस सैकड़िया एक दो नहीं हजारा च एक दो नहीं करोड़ा च एक दो नानक को नारायण जय चीत कोई बहुत वीडियो गिनती नहीं है प्रहलाद धार्मिक है लेकिन रब्बी रस अपने प्यो नहीं दे सके और प्रहलाद इतना वड्डा भगत है चार चार दिन प्यो ने बुखा रखे है ਲਿਕਨੇ ਭੁੱਖ ਦੇ ਚ ਵੀ ਨਾਮ ਜਪਦਾ ਰਿਹਾ ਲੋਕੀ ਭਰੇ ਪੇਟ ਨਾਲ ਵੀ ਨਹੀਂ ਜਪਦੇ ਉਹ ਜੇਲ੍ਹ ਦੀ ਤੰਗ ਤਾਰੇ ਕੋਠੜੀ ਦੇ ਚ ਵੀ ਪ੍ਰਭੂ ਦੀ ਗੀਤ ਗਾਉਂਦਾ ਰਿਹਾ ਲੋਕੀ ਆਪਣੇ ਮਹਿਲਾਂ ਦੇ ਚ ਵੀ ਨਹੀਂ ਗਾਉਂਦੇ ਉਹ ਤਰ੍ਹਾਂ ਤਰ੍ਹਾਂ ਦੇ ਤਸਈਏ ਸਹਾਰਦਾ ਆਇਆ ਵੀ ਪ੍ਰਭੂ ਦਾ ਸ਼ੁਕਰਾਨਾ ਕਰਦਾ ਰਿਹਾ ਤਰ੍ਹਾਂ ਤਰ੍ਹਾਂ ਦੀਆਂ ਸਵਗਾਤਾਂ ਪ੍ਰਾਪਤ ਕਰਕੇ ਵੀ ਲੋਕੀ ਸ਼ੁਕਰਾਨਾ ਨਹੀਂ ਕਰਦੇ ਉਹ ਇਸ ਤਰ੍ਹਾਂ ਦਾ ਬਗਤ। عمر ਕੀ ਹੈ 5 ਸਾਲ ਤਦੀ ਤੇ ਕਬੀਰ ਕਹਿੰਦੇ ਰਾਮ ਜਪੋ ਜੀ ਐਸੇ ਐਸੇ ਧਰੂਪ ਰਹਿ ਲਾਗ ਜਪਿਓ ਹਰ ਜੈਸੇ। ਮੀਰਾ ਧਾਰਮਕ ਹੈ। ਮੀਰਾ ਦਾ ਪਤੀ ਚਿਤੌੜ ਗੜ ਦਾ ਰਾਣਾ ਧਾਰਮਕ ਨਹੀਂ ਹੈ। ਉਹਨੇ ਘਰੋਂ ਹੀ ਕੱਢ ਦਿੱਤਾ ਸੀ। ਜਿਨ੍ਹਾਂ ਨੇ ਇਤਿਹਾਸ ਨੂੰ ਪੜ੍ਹਿਆ ਉਹਨਾਂ ਨੇ ਕਿਹਾ ਸੀ ਮੈਨੂੰ ਪਤਨੀ ਚਾਹੀਦੀ ਇਹ ਸੰਤਣੀ ਨਹੀਂ ਚਾਹੀਦੀ ਇਤੇ ਮੇਰੀ ਸੰਤਣੀ ਮੇਰੇ ਪੱਲੇ ਬੰਨ ਦਿੱਤੀ ਇਤੇ ਹਰ ਵਕਤ ਗੀਤ ਗਾਂਦੀ ਰਹਿੰਦੀ ਹੈ ਪ੍ਰਮਾਤਮਾ ਦਾ ਇਤੇ ਪਤਾ ਨਹੀਂ ਕਿਹੜੇ ਲੋਕ ਦੀਆਂ ਗੱਲਾਂ ਕਰਦੀ ਰਹਿੰਦੀ ਚਿਤਾਉੜ ਗੜ ਦੇ ਰਾਣੇ ਦਾ ਮੇਰਾ ਭਾਈ ਨਾਲ ਤਾਲ ਮਿਲ ਨਹੀਂ ਬੈਠਿਆ ਔਰ ਮੇਰਾ ਹਰ ਵਕਤ ਪ੍ਰਾਰਥਨਾ ਕਰਦੀ ਸੀ हे ਪ੍ਰਭੂ ਇਤਨਾ ਰਾਸਤੋ ਮੇਰੀ ਚੌਲੀ ਚ ਪਾ ਦਿੱਤਾ ਡੁੱਲ ਡੁੱਲ ਕੇ ਪੈਂਦਾ ਥੋੜਾ ਜਿਹਾ ਮੇਰੇ ਪਤੀ ਨੂੰ ਵੀ ਦੇ ਦੇ ਪ੍ਰਾਰਥਨਾ ਵੀ ਕਰਦੀ ਸੀ ਪਰ ਨਹੀਂ ਉਸ ਪਤੀ ਨੇ ਤੇ ਘਰੋਂ ਕੱਢ ਦਿੱਤਾ ਪਹਿਲੇ ਮਾਰਨ ਦੀ ਕੋਸ਼ਿਸ਼ ਕੀਤੀ ਜਾਨ ਤੋਂ ਜ਼ਹਿਰ ਦਾ ਪਿਆਲਾ ਦਿੱਤਾ ਪੀ ਗਈ ਨਹੀਂ ਮਰੀ ਸੱਪ ਵੇਜਿਆ ਡੰਗ ਮਾਰਨ ਵਾਸਤੇ ਉਹਨੇ ਡੰਗ ਨਹੀਂ ਮਾਰਿਆ ਫਿਰ ਘਰੋਂ ਕੱਢ ਦਿੱਤੀ। ਰਾਜਸਥਾਨ ਦੇ ਜੰਗਲਾਂ ਵਿੱਚ ਭਟਕਦੀ ਰਹੀ ਕਿਉਂਕਿ ਕੋਈ ਸ਼ਹਿਰ ਦੇ ਚ ਨੇ ਵੜਨ ਦੇਂਦਾ ਸੀ ਮੰਦਰ ਦੇ ਅੰਦਰ ਨਹੀਂ ਆਉਣ ਦੇਂਦਾ ਸੀ। ਦਰਖਤਾਂ ਤਲੇ ਬੈਠ ਕੇ ਇੱਕ ਤਾਰਾ ਵਜਾ ਕੇ ਪ੍ਰਭੂ ਦੇ ਗੀਤ ਗਾਂਦੀ ਰਹੀ। ਜਿਨ੍ਹਾਂ ਜਿਨ੍ਹਾਂ ਦਰਖਤਾਂ ਦੇ ਥੱਲੇ ਇਸ ਨੇ ਗੀਤ ਗਾਏ ਅੱਜ ਰਾਜਸਥਾਨ ਦੇ ਉਹਨਾਂ ਰਾਜੇ ਮਹਾਰਾਜਿਆਂ ਤੇ ਜਾਗੀਰਦਾਰਾਂ ਨੇ ਸੋਨੇ ਦੇ ਮੰਦਰ ਖੜੇ ਕੀਤੇ ਨੇ। ਸਾਰਾ ਮਾਰਬਲ ਲਾਇਆ ਸੋਨੇ ਦੇ ਕਲਸ ਲਾਏ ਨੇ ਮੀਰਾ ਧਾਰਮਿਕ ਸੀ ਉਸ ਦਾ ਪਤੀ ਧਾਰਮਿਕ ਨਹੀਂ ਸੀ ਤ੍ਰਿloਚਨ ਧਾਰਮਿਕ ਸੀ ਉਹਦੀ ਪਤਨੀ ਧਾਰਮਿਕ ਨਹੀਂ ਸੀ ਇੱਕ ਸ਼ਬਦ ਤ੍ਰਿloਚਨ ਨੇ ਆਪਣੀ ਪਤਨੀ ਦੇ ਪ੍ਰਤੀ ਉਚਾਰਨ ਕੀਤਾ ਤ੍ਰਿloਚਨ ਅੰਮ੍ਰਿਤ ਵੇਲੇ ਉੱਠ ਕੇ ਪ੍ਰਮਾਤਮਾ ਦੇ ਗੁਣਾਂ ਦਾ ਉਚਾਰਨ ਕਰਦਾ ਹੈ ਪਰ ਇਹ ਵੀ ਅੰਮ੍ਰਿਤ ਵੇਲੇ ਨਾਲ ਉੱਠ ਕੇ ਗਾਲਾਂ ਹੀ ਕੱਢਦੀ ਏ ਰੱਬ ਨਾਲ ਇੱਕ ਪ੍ਰਮਾਤਮਾ ਦੀ ਸਿਫਤੋ ਸਲਾਹ ਕਰਦਾ ਏ ਇੱਕ ਪ੍ਰਮਾਤਮਾ ਦੀ ਨਿੰਦਾ ਕਰਦੀ ਸ਼ਬਦ ਹੈ ਨਾਰਾਇਣ ਨਿੰਦਸ ਕਾਇ ਭooli ਗਵਾਰੀ ਤ੍ਰਿloਚਨ ਜੀ ਦਾ ਇਹ ਗਵਾਰ ਇਹ ਨਾ ਸਮਝ ਇਹ ਕੀ ਕਰਦੀ ਏ ਅੰਮ੍ਰਿਤ ਵੇਲੇ ਸਿਫਤੋ ਸਲਾਹ ਦਾ ਵਕਤ ਨਿੰਦਾ ਕਰਦੀ ਏ नारायण निंदस काय भूली गवारी दुखरत सुखरत थारो करमरी दुखी बहुत सी तन करके एक रोगी सी अदकड़ उम्र हो गई औलाद भी नहीं सी बच्चा भी नहीं सी तो कहती सी नारायण ने की दिता है सबू गीत गाई है रोग दिता है रोगी तन दिता है ते बे औलाद औलाद कोई नहीं ਈ ਲੋੜ ਹੈ ਦੀ ਸਿਫਤੋ ਸਲਾਹ ਕਰਨ ਦੀ ਤ੍ਰਿ ਲੋਚਨ ਸਮਝਾਉਂਦੇ ਨੇ ਦੁਖ ਰਤ ਸੁਖ ਰਤ ਥਾਰੋ ਕਰਮ ਰੇ ਦੁਖ ਸੁਖ ਤੇ ਤੇਰੇ ਕਰਮਾਂ ਦਾ ਫਲ ਹੈ ਦੁਖ ਸੁਖ ਤੇ ਫਲ ਹੈ ਤੇ ਜੇ ਫਲ ਹੈ ਤੇ ਇਸ ਦਾ ਬੀਜ ਹੈ ਉਸ ਦਾ ਬੀਜ ਹੈ ਤੇਰੇ ਕਰਮ ਤੇ ਪਹਿਲੇ ਹੀ ਤੂੰ ਦੁਖ ਭੋਗ ਰਹੀ ਹੈ ਤੇ ਫਿਰ ਉਹ ਬੀਜ ਬੋ ਰਹੀ ਹੈ ਜਿਸ ਤੋਂ ਹੋਰ ਦੁਖ ਪੈਦਾ ਹੋਵੇਗਾ ਹੋਰ ਦੁਖ ਪੈਦਾ ਹੋਵੇਗਾ ਸਮਝਾਉਂਦੇ ਨੇ ਤਿਰਲੋਚਨ ਆਪਣੀ ਪਤਨੀ ਨੂੰ ਇਹ ਸਾਰਾ ਸ਼ਬਦ ਆਪਣੀ ਪਤਨੀ ਦੇ ਪ੍ਰਤੀ ਉਚਾਰਨ ਕੀਤਾ ਹੈ ਲੇਕਿਨ ਪਤਨੀ ਵੀ ਆਖਿਰ ਤਿਰਲੋਚਨ ਦੀ ਸੀ ਕਹਿਣ ਲੱਗੀ ਜਿਸ ਦੀ ਬੰਦਗੀ ਕਰਨ ਨਾਲ ਜਿਸ ਦੇ ਗੁਣ ਗਾਇਨ ਕਰਨ ਨਾਲ ਕੀਤੇ ਕਰਮ ਮਿਟ ਹੀ ਨਹੀਂ ਸਕਦੇ ਤੋ ਫਿਰ ਗੁਣ ਗਾਇਨ ਕਰਨ ਦਾ ਮਤਲਬ ਕੀ ਹੈ ਸਿਫਤੋ ਸਲਾਹ ਕਰਮ ਦਾ ਮਤਲਬ ਕੀ ਹੈ ਬੜੀਆਂ ਦਲੀਲਾਂ ਦਿੱਤੀਆਂ ਤ੍ਰਲੋਚਨ ਨੇ ਕੀਤਾ ਕਰਮ ਨਹੀਂ ਮਿਟਦਾ। ਕੀਤਾ ਕਰਮ ਨਹੀਂ ਮਿਟਦਾ। ਔਰ ਫਿਰ ਇਸ ਸ਼ਬਦ ਦੀਆਂ ਆਖਰੀਆਂ ਪੰਕਤੀਆਂ ਚੋ ਕਿ ਇਸ ਵਕਤ ਪਰਕਰਣ ਨਹੀਂ ਹੈ ਮੇਰਾ। ਪੂਰਬ ਲੋ ਕਰਤ ਕਰਮ ਨਾ ਮਿਟੇਰੀ ਘਰ ਗਹਿਣ ਨਹੀਂ ਮਿਟਦਾ। ਪੂਰਬ ਲੋ ਕਰਤ ਕਰਮ ਨਾ ਮਿਟੇਰੀ ਘਰ ਗਹਿਣ ਤਾ ਚੇ ਮੋਜਾ ਪੀਲੇ ਰਾਮ ਚੇ ਨਾਮ ਮੰਗੇ ਸਵਾਸਤ ਮੇ ਪ੍ਰਭੂ ਦਾ ਨਾਮ ਜਪਦਾ ਕਰਮ ਤੇ ਮਿਟਣਾ ਹੀ ਨਹੀਂ। ਰਤਲੋਚਨ ਦੀ ਪਤਨੀ ਆਖਿਰ ਤੇ ਲੋਚਨ ਦੀ ਤੇ ਜੇ ਮਿਟਣਾ ਹੀ ਨਹੀਂ ਤੇ ਰਾਮ ਜਪਣ ਦਾ ਮਤਲਬ ਮਿਟਣਾ ਹੀ ਨਹੀਂ ਤੇ ਪ੍ਰਭੂ ਦੀ ਬੰਦਗੀ ਦਾ ਮਤਲਬ ਹੈ ਪ੍ਰਭੂ ਦੀ ਬੰਦਗੀ ਮਨੁੱਖ ਦੀ ਸੁਰਤ ਨੂੰ ਮਨੁੱਖ ਦੇ ਧਿਆਨ ਨੂੰ ਇਤਨਾ ਉੱਚਾ ਕਰ ਦੇ ਦਿੰਦੀ ਹੈ। ਦੁੱਖ ਸੁਖ ਉਸ ਦੇ ਪੈਰਾਂ ਦੇ ਥੱਲੋਂ ਲੰਘ ਜਾਂਦੇ ਨੇ ਨਹੀਂ ਤੇ ਅਕਸਰ ਮਨੁੱਖਾਂ ਨੂੰ ਕਿਦਰੇ ਸੁਖ ਹਿਲਾ ਕੇ ਰੱਖ ਦਿੰਦੇ ਨੇ ਕਿਦਰੇ ਦੁੱਖ ਹਿਲਾ ਕੇ ਰੱਖ ਦਿੰਦੇ ਕੋਈ ਸੁਖ ਕਰਕੇ ਆਯਾਸ਼ ਤੇ ਬਦਮਾਸ਼ ਹੰਕਾਰੀ ਹੋ ਗਿਆ ਕੋਈ ਦੁੱਖ ਕਰਕੇ ਬੇਚੈਨ ਤੇ ਬਿਹਾਲ ਹੋ ਗਿਆ ਰਸਤੇ ਦਾ ਰੋੜਾ ਬਣ ਗਿਆ ਕਿਦਰੇ ਸੁਖ ਰਸਤੇ ਦਾ ਰੋੜਾ ਬਣ ਗਿਆ ਕਿਦਰੇ ਦੁੱਖ ਕੋਈ ਦੁੱਖਾਂ ਦੇ ਰੋੜੇ ਨੂੰ ਨਹੀਂ ਹਟਾ ਸਕਿਆ ਕੋਈ ਸੁੱਖਾਂ ਦੇ ਰੋੜੇ ਨੂੰ ਨਹੀਂ ਰੁਕ ਗਿਆ ਲੈ ਪਰ ਉਹ ਮਨੁੱਖ ਕਸਵਟੀ ਤੇ ਪੂਰਾ ਉਤਰ ਗਿਆ ਰੋੜਿਆਂ ਦੇ ਉੱਪਰੋਂ ਲੰਘ ਆਇਆ ਹੈ ਇਹਨਾਂ ਰੋੜੇ ਤੇ ਕੋਈ ਗੱਲ ਨਹੀਂ ਅਸੀਂ ਰੁਕਣਾ ਨਹੀਂ ਹੈ ਦੁੱਖ ਤੇ ਕੋਈ ਗੱਲ ਨਹੀਂ ਨਾ ਸੁਖ ਨੇ ਹਿਲਾਇਆ ਨਾ ਦੁੱਖ ਨੇ ਹਿਲਾਇਆ ਧਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਬੋਲ ਜੋ ਨਰ ਦੁੱਖ ਮੇ ਦੁੱਖ ਨਹੀਂ ਮਾਣੇ ਦੁੱਖ ਤੇ ਆਇਆ ਪਰ ਹੁਣ ਦੁੱਖ ਮਨ ਨੂੰ ਨਹੀਂ ਛੂੰਦਾ ਅਗਰ ਤਨ ਨੂੰ ਛੂ ਵੀ ਗਿਆ ਤਾਂ ਠੀਕ ਹੁਣ ਉਸ ਦੁੱਖ ਦੇ ਪ੍ਰਤੀ ਮਨ ਵਿੱਚ ਸ਼ੋਕ ਨਹੀਂ ਪੈਦਾ ਹੁੰਦਾ ਚਿੰਤਾ ਨਹੀਂ ਪੈਦਾ ਹੁੰਦੀ ਦੁੱਖ ਨਹੀਂ ਪੈਦਾ ਹੁੰਦਾ ਸੰਤਾਪ ਨਹੀਂ ਪੈਦਾ ਹੁੰਦਾ ਕੋਈ ਬਾਹਰੋਂ ਔਕੜ ਆ ਗਈਏ ਕੋਈ ਗੱਲ ਨਹੀਂ ਕੋਈ ਤਨ ਵਿੱਚ ਰੋਗ ਪੈਦਾ ਹੋ ਗਿਆ ਕੋਈ ਗੱਲ ਨਹੀਂ ਜੋ ਨਰ ਦੁੱਖ ਵਿੱਚ ਦੁੱਖ ਨਹੀਂ ਮਾਣੇ ਸੁਖ ਸਨੇ ਅਰਭੈ ਨਹੀਂ ਜਾਕੇ ਤੇ ਸੁਖ ਨਾਲ ਕੋਈ ਤਨੀ ਹੁਣ ਪਕੜ ਵੀ ਨਹੀਂ ਰਹੇਗੀ ਕੋਈ ਬਹੁਤੀ ਪਕੜ ਵੀ ਨਹੀਂ ਰਹੇਗੀ ਨਹੀਂ ਤੇ ਅਕਸਰ ਮਨੁੱਖ ਦੀ ਜ਼ਿੰਦਗੀ ਇੰਜ ਬਤੀਤ ਆਉਂਦੀ ਹੈ ਦੁੱਖ ਸੁਖ ਕਰਤ ਜਨਮ ਫਨ ਮੋਵਾ ਦੁੱਖ ਦੇ ਚਰੋਂਦਾ ਰਿਹਾ ਸੁਖ ਦੇ ਚ ਹੱਸਦਾ ਰਿਹਾ ਅਖਰ ਮਰ ਗਿਆ ਕਿਹੀ ਮਨੁੱਖ ਦੀ ਜ਼ਿੰਦਗੀ ਹੋਰ ਕੀ ਹੈ ਮਨੁੱਖ ਛੋਟੀ ਜਈ ਗਾਥਾ ਯਾਦ ਆਈ ਹੈ ਈਰਾਨ ਦੇ ਸ਼ੈਨ ਸ਼ਾਹ ਨੇ ਕਿਦਰੇ ਫਿਰਦौसी ਨੂੰ ਕਿਹਾ ਮੈਂ ਸਾਰੇ ਸੰਸਾਰ ਦੀਆਂ ਇਤਿਹਾਸਕ ਘਟਨਾਵਾਂ ਨੂੰ ਜਾਣਨਾ ਚਾਹੁੰਦਾ ਸਾਰੇ ਸੰਸਾਰ ਹਰ ਮੁਲਕ ਹਰ ਕਾਮ ਵਿੱਚ ਜੋ ਇਤਿਹਾਸਿਕ ਵਾਕਏ ਹੋਏ ਨੇ ਜੋ ਕਾਬਲੇ ਦੇਦ ਹੋਵਨ ਕਾਬਲੇ ਸੁਨੀਦ ਹੋਵਨ ਉਹ ਮੈਂ ਜਾਣਨਾ ਚਾਹਾਂ ਤੂੰ ਸੰਸਾਰ ਦੀਆਂ ਸਾਰੀਆਂ ਇਹ ਮਹਾਨ ਘਟਨਾਵਾਂ ਲਿਖਤੀ ਰੂਪ ਦੇ ਵਿੱਚ ਮੇਰੇ ਸਾਹਮਣੇ ਲਿਆ ਫਿਰਦौसी ਸ਼ਾਇਰ ਸੀ اور ਆਖਰੀ ਗਿਆਤ ਲਈ ਅਰਸ਼ ਕਰਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਫਿਰਦौसी ਨੂੰ ਸਨਮਾਨ ਦਿੰਦੇ ਨੇ ਜ਼ਫਰਨਾਮਾ ਲਿਖਿਆ ਹੈ ਔਰੰਗਜ਼ੇਬ ਨੂੰ ਜਿੱਤ ਦੀ ਜੋ ਚਿੱਠੀ ਲਿਖੀ ਹੈ ਜ਼ਫਰਨਾਮੇ ਦਾ ਮਤਲਬ ਜਿੱਤਦੀਆਂ ਚਿੱਠੀਆਂ ਉਹਦੇ ਚ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਛੇ ਖੁਸ਼ ਗੁਫ਼ਤ ਫਿਰਦौसीਏ ਖੁਸ਼ ਤਰ ਜ਼ਵਾਂ ਕਿ ਜ਼ੂਦੀ ਬਵਦਕਾਰ ਆਹਿਰ ਮਨਾ औरंगजेब चल तो मेरी गल नहीं माननी सी ते ना सही किसे होर संत महापुरुष दी गल नहीं माननी सी ते ना सही कम से कम तेरा दीनी भरा इस्लाम नो मनन वाला फिरदौसी ही ओ दी गल ही मान लैंदा है कितना सोना उसने लिखया है धन गुरु गोबिंद सिंह जी महाराज चे खुशगुफ तो फिर दो खुशतर जबां कितना उसने चंगा लिखे है। कितने चंगे बोल उसने बोले कितना महान दर्श दिता है उसने जगत नू दी बबद कार आहिर मना जल्दबाजी करना शैताना का कम आ जल्दबाजी ध्यान गहरा नहीं चाहता ਤੂੰ ਇਤਨਾ ਜਲਦਬਾਜ਼ ਮਨੁੱਖ ਹੈ ਉਸੇ ਜਲਦਬਾਜ਼ੀ ਤੂੰ ਆਪਣੇ ਪਿਓ ਨੂੰ ਜੇਲ੍ਹ 'ਚ ਪਾਇਆ ਉਸੇ ਜਲਦਬਾਜ਼ੀ ਤੂੰ ਆਪਣੇ ਤਿੰਨੇ ਬਿਰਾ ਕਤਲ ਕੀਤੇ ਉਸੇ ਜਲਦਬਾਜ਼ੀ ਦੇ 'ਚ ਆ ਕੇ ਤੂੰ ਆਪਣੀ ਵੱਡੀ ਭੈਣ ਜਹਾਂ ਆਰਾ ਨੂੰ ਗੁੱਥੋਂ ਧਰੋ ਕੇ ਜੇਲ੍ਹ ਦੇ 'ਚ ਪਾਇਆ ਉਹ ਦਾਰੇ ਦਾ ਪਖ ਲੈਂਦੀ ਸੀ ਪਿਓ ਦਾ ਪਖ ਲੈਂਦੀ ਸੀ ਔਰੰਗਜ਼ੇਬ ਦੀ ਮੁਖਾਲਫਤ ਕਰਦੀ ਸੀ ਔਰ ਮੌਹ ਦੇਤੇ ਔਰੰਗਜ਼ੇਬ ਨੂੰ ਉਦੋਂ ਗਾਲਾਂ ਕੱਢਣ ਲੱਗ ਪਈ ਜਦੋਂ ਪਤਾ ਚਲਿਆ ਕਿ ਔਰੰਗਜ਼ੇਬ ਨੇ ਦਾਰਾ ਨੂੰ ਵੀ ਕਤਲ ਕਰ ਦਿੱਤਾ ਹੈ। ਦਾਰਾ ਫਕੀਰ ਤबीयत ਬੰਦਾ ਸੀ। ਦਾਨੀ ਸੁਆਦਾ ਵੀ ਸੀ ਤੇ ਗਿਆਨੀ ਵੀ ਸੀ। ਸ਼ਾਇਰ ਤबीयत ਵੀ ਸੀ। ਉਸ ਨੂੰ ਵੀ ਕਤਲ ਕਰ ਦਿੱਤਾ। ਫਿਰ ਜਦ ਜਹਾਂ ਆਰਾ ਗਾਲਾਂ ਕੱਢਣ ਲੱਗੀ। ਔਰੰਗਜ਼ੇਬ ਨੂੰ ਝਾੜਨ ਲੱਗੇ। ਗੁੱਤੋਂ ਧਰੋ ਕੇ ਉਸ ਨੂੰ ਵੀ ਬੰਦ ਕੀਤਾ 7 ਸਾਲ ਜੇਲ੍ਹ ਦੇ ਚ ਰਹੀ। ਮਰੀ ਵੀ ਜੇਲ੍ਹ ਵਿੱਚ ਮਹਾਰਾਜ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਜੀ ਕਮ ਸੇ ਕਮ ਤੂੰ ਫਿਰਦੌਸੀ ਦੀ ਗੱਲ ਮੰਨ ਲੈਂਦਾ ਜਲਦਬਾਜ਼ੀ ਤੇ ਸ਼ੈਤਾਨਾਂ ਦਾ ਕੰਮ ਆਉਂਦਾ ਤੇ ਤੇਰੇ ਹਰ ਕੰਮ ਦੇ ਤੇ ਸ਼ੈਤਾਨੀਅਤ ਦੀ ਮੋਹਰ ਲੱਗੀ ਹੋਇਆ ਕਿਉਂਕਿ ਤੂੰ ਜਲਦਬਾਜ਼ੀ ਕੀਤੀ ਹੈ ਗਹਿਰਾਈ ਨਾਲ ਸੋਚਿਆ ਹੀ ਨਹੀਂ ਕਿਸੇ ਗੱਲ ਦੀ ਜੋ ਹੈ ਤਹਿ ਦੇ ਜੋ ਹੈ ਤੂੰ ਗਿਆ ਹੀ ਨਹੀਂ ਗਹਿਰਾਈ ਦੇ ਜੋ ਹੈ ਤੂੰ ਗਿਆ ਹੀ ਨਹੀਂ ਉਸ ਨੂੰ ਸਮਝਣ ਦੀ ਤੂੰ ਕੋਸ਼ਿਸ਼ ਹੀ ਨਹੀਂ ਕੀਤੀ ਜੇ ਖੁਸ਼ ਗੁਫ਼ਤ ਫਿਰਦौसीਏ ਖੁਸ਼ ਤਰਜ਼ ਜ਼ਬاں ਕਿ ਜ਼ੂਦੀ ਬਵੰਦ ਕਾਰ ਆਹਿਰ ਮਨਾ ਆਪ ਦੀ ਗੱਥ ਲਈ ਅਰਸ਼ ਕਰਾਂ ਦੁੱਖ ਸੁੱਖ ਕਸਵਟੀ ਹੈ ਕੋਈ ਦੁੱਖ ਤੇ ਪੂਰਾ ਨਹੀਂ ਉਤਰਦਾ ਕੋਈ ਸੁੱਖ ਤੇ ਪੂਰਾ ਨਹੀਂ ਉਤਰਦਾ ਬਥੇਰਿਆਂ ਨੂੰ ਸੁਖ ਨੇ ਰੋਕ ਕੇ ਰੱਖਿਆ ਹੋਇਆ ਹੈ ਬੁਥੇਰਿਆਂ ਨੂੰ ਦੁੱਖ ਨੇ ਰੋਕ ਕੇ ਰੱਖਿਆ ਕੋਈ ਇਤਨਾ ਸੁਖਿਆਰਾ ਹੈ ਇਤਨਾ ਸੁਖਿਆਰਾ ਹੈ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਵਾਹਿਗੁਰੂ ਮੰਤਰ ਨਹੀਂ ਜਪ ਸਕਦਾ ਕੋਈ ਦੁੱਖ ਕਰਕੇ ਇਤਨਾ ਬੇਚੈਨ ਹੈ ਇਤਨਾ ਬੇਚੈਨ ਹੈ ਨਹੀਂ ਜਪ ਕਰ ਸਕਦਾ ਕੋਈ ਇਤਨਾ ਸੁਖਿਆਰਾ ਹੈ ਇਤਨਾ ਸੁਖਿਆਰਾ ਹੈ ਥੀਏਟਰ ਕਲਬ ਜੂਏਖਾਨੇ ਸ਼ਰਾਬਖਾਨਿਆਂ ਦੇ ਦਰਵਾਜ਼ਿਆਂ ਦਾ ਇਸ ਨੂੰ ਪਤਾ ਹੈ ਗੁਰਦੁਆਰੇ ਦਾ ਤੇ ਰਸਤਾ ਹੀ ਭੁੱਲ ਗਿਆ ਧਰਮ ਮੰਦਰ ਦਾ ਤੇ ਰਸਤਾ ਹੀ ਭੁੱਲ ਗਿਆ ਔਰ ਕੋਈ ਇਤਨਾ ਦੁਖਿਆਰਾ ਹੈ ਇਤਨਾ ਦੁਖੀ ਹੈ ਇਤਨਾ ਬੇਚੈਨ ਹੋ ਗਿਆ ਇਤਨਾ ਪਰੇਸ਼ਾਨ ਹੋ ਗਿਆ ਗੁਰਦੁਆਰੇ ਆਣ ਨੂੰ ਇਸ ਦਾ ਜੇ ਹੀ ਨਿਕਲਦਾ ਦੁੱਖ ਇਸ ਨੂੰ ਆਣ ਹੀ ਨਹੀਂ ਦਿੰਦਾ ਕੋਈ ਦੁੱਖ ਦੀ ਕਸੌਟੀ ਤੇ ਪੂਰਾ ਨਹੀਂ ਉਤਰਦਾ ਕੋਈ ਸੁਖ ਦੀ ਕਸੌਟੀ ਤੇ ਪੂਰਾ ਨਹੀਂ ਉਤਰਦਾ ਪਰਮਾਤਮਾ ਦੀ ਹੋਰ ਕੋਈ ਕਸੌਟੀ ਨਹੀਂ ਹੈ ਇਹੀ ਕਸੌਟੀ ਹੈ कबीर कसौटी राम की जूठा टिके न कोए राम कसौटी सो सहे जो मर जीवा हो राम दी कसौटी की है दुख सुख कोई दुख ते पूरा नहीं उतरता कोई सुख ते पूरा नहीं उतरता किसी का सिखे सिदक दुखां दे अथाह देच डुब के रह जाता है गर्क हो जाता है ਉਹਦੀ ਸਿੱਖੀ ਗਰਕ ਹੋ ਗਈ ਉਹਦਾ ਨਿਤਨੇਮ ਡੁੱਬ ਗਿਆ ਉਹਦੀ ਰਹਿਤ ਵੈਤ ਡੁੱਬ ਗਈ ਸਭ ਕੁਝ ਡੁੱਬ ਗਿਆ ਔਰ ਕੋਈ ਸੁਖਾਂ ਦੇ ਚ ਗਰਕ ਹੋ ਕੇ ਰਹਿ ਜਾਂਦਾ ਹੈ ਗੁਰੂ ਦੀ ਮੋਰ ਡੁੱਬ ਗਈ ਗੁਰੂ ਦੀ ਰਹਿਤ ਵੈਤ ਡੁੱਬ ਗਈ ਨਿਤਨੇਮ ਡੁੱਬ ਗਿਆ ਅੰਮ੍ਰਿਤ ਵੇਲਾ ਡੁੱਬ ਗਿਆ ਸਤਸੰਗ ਡੁੱਬ ਗਿਆ ਗੁਰਬਾਣੀ ਦਾ ਪਾਠ ਡੁੱਬ ਗਿਆ ਸਭ ਕੁਝ ਗਰਕ ਹੋ ਗਿਆ ਕਿਸੇ ਦਾ ਸੁੱਖ ਦੇ ਚ ਡੁੱਬ ਗਿਆ ਕਿਸੇ ਦਾ